ਮੇਰੇ ਪਰਿਵਾਰ ਤੋਂ ਮੈਂ ਉਹਨਾਂ ਦਾ ਧੰਨਵਾਦੀ ਹਾਂ, ਕਿਉਂਕਿ 18,000 ਤੇ ਲੀਡ ਮਿਲੀ ਸੀ BJP ਤੇ BJP ਦੇ ਵਰਕਰ ਨੂੰ ਜਾਖੜ ਸਾਹਿਬ ਉਹਨਾਂ ਨੇ ਹਾਈ ਕਮਾਂਡ ਨੇ ਟਿਕਟ ਦਿੱਤੀ ਆ।
ਆ ਰਿਹਾ। ਲੋਗੋ ਥੱਲੇ ਕਰ ਯਾਰ, ਕਿਹਦਾ ਵਾ ਇਹ?
ਤੇ ਮੈਂ ਤਾਂ ਇੰਨਾ ਹੀ ਕਹੂੰਗਾ ਵੀ ਇੱਕ ਵਰਕਰ ਜਿਹੜਾ 30 35 ਸਾਲ ਤੋਂ ਕੰਮ ਕਰ ਰਿਹਾ, ਉਹਨੂੰ ਜਿਤਾ ਕੇ, ਦੂਜੇ ਕੈਂਡੀਡੇਟਾਂ ਦੇ ਬਾਰੇ ਮੈਂ ਗੱਲ ਨਹੀਂ ਕਰਨੀ, ਸਾਰਿਆਂ ਦੀ ਸਰਕਾਰਾਂ ਵੀ ਦੇਖੀਆਂ, ਸਾਰੇ ਬਣੇ ਹੋਏ ਵੀ ਦੇਖੇ ਆ, ਪਰ ਇੱਕ ਵਾਰ ਉਹੀ ਮਨ ਦੀ ਸਾਡੀ ਭਾਵਨਾ ਹੈ ਵੀ BJP ਤੇ BJP ਦੇ ਕੈਂਡੀਡੇਟ ਨੂੰ ਜਿਤਾ ਕੇ ਦੇਖੋ, ਫਿਰ ਨਜ਼ਾਰੇ ਦੇਖੋ, ਫਿਰ ਡਿਵੈਲਪਮੈਂਟ ਦੇਖੋ, ਤਰੱਕੀ ਦੇਖੋ ਤੇ ਫਿਰ ਪੰਜਾਬ ਬੁਲੰਦੀਆਂ ਤੇ ਜਾਂਦਾ ਹੀ ਦੇਖਿਓ।
ਆਤਮਾ ਕੈਮਰਾ ਪਿੱਛੇ ਕਰੋ। ਡੇਲੀ ਪੋਸਟ ਭਾਈ ਥੱਲੇ ਕਰੋ ਮਾੜਾ ਜਿਹਾ।
ਭਾਈ, ਲੋਕ ਵਾਲੀ ਸਭਾ, ਲੋਕ ਸਭਾ ਵਾਲੀ ਲੀਡ ਜਿਹੜੀ ਉਹ ਬਰਕਰਾਰ ਰਹੇਗੀ?
ਮੇਰੀ ਲੋਕ ਸਭਾ ਵਾਲੀ ਲੀਡ ਜਿਹੜੀ ਆ, ਉਹ ਲੋਕ ਸਭਾ ਦੀ ਇਲੈਕਸ਼ਨ ਅਲੱਗ ਹੁੰਦੀ ਹੈ, ਇਹ ਵਿਧਾਨ ਸਭਾ ਦੀ ਇਲੈਕਸ਼ਨ ਅਲੱਗ ਹੁੰਦੀ ਆ, ਮੁੱਦਿਆਂ ਦੀ ਅਲੱਗ ਗੱਲ ਹੁੰਦੀ ਆ। BJP ਉਦੋਂ ਵੀ ਸਟਰੋਂਗ ਹੋ ਕੇ ਇਹ ਇਲੈਕਸ਼ਨ ਆ ਜਿਹੜੀ ਲੜੇਗੀ।
ਜੀ।
ਠੀਕ।
ਮੇਰੇ ਪਰਿਵਾਰ ਤੋਂ ਮੈਂ ਉਹਨਾਂ ਦਾ ਧੰਨਵਾਦੀ ਹਾਂ, ਕਿਉਂਕਿ 18,000 ਤੇ ਲੀਡ ਮਿਲੀ ਸੀ BJP ਤੇ BJP ਦੇ ਵਰਕਰ ਨੂੰ ਜਾਖੜ ਸਾਹਿਬ ਉਹਨਾਂ ਨੇ ਹਾਈ ਕਮਾਂਡ ਨੇ ਟਿਕਟ ਦਿੱਤੀ ਆ।
ਆ ਰਿਹਾ। ਲੋਗੋ ਥੱਲੇ ਕਰ ਯਾਰ, ਕਿਹਦਾ ਵਾ ਇਹ?
ਤੇ ਮੈਂ ਤਾਂ ਇੰਨਾ ਹੀ ਕਹੂੰਗਾ ਵੀ ਇੱਕ ਵਰਕਰ ਜਿਹੜਾ 30 35 ਸਾਲ ਤੋਂ ਕੰਮ ਕਰ ਰਿਹਾ, ਉਹਨੂੰ ਜਿਤਾ ਕੇ, ਦੂਜੇ ਕੈਂਡੀਡੇਟਾਂ ਦੇ ਬਾਰੇ ਮੈਂ ਗੱਲ ਨਹੀਂ ਕਰਨੀ, ਸਾਰਿਆਂ ਦੀ ਸਰਕਾਰਾਂ ਵੀ ਦੇਖੀਆਂ, ਸਾਰੇ ਬਣੇ ਹੋਏ ਵੀ ਦੇਖੇ ਆ, ਪਰ ਇੱਕ ਵਾਰ ਉਹੀ ਮਨ ਦੀ ਸਾਡੀ ਭਾਵਨਾ ਹੈ ਵੀ BJP ਤੇ BJP ਦੇ ਕੈਂਡੀਡੇਟ ਨੂੰ ਜਿਤਾ ਕੇ ਦੇਖੋ, ਫਿਰ ਨਜ਼ਾਰੇ ਦੇਖੋ, ਫਿਰ ਡਿਵੈਲਪਮੈਂਟ ਦੇਖੋ, ਤਰੱਕੀ ਦੇਖੋ ਤੇ ਫਿਰ ਪੰਜਾਬ ਬੁਲੰਦੀਆਂ ਤੇ ਜਾਂਦਾ ਹੀ ਦੇਖਿਓ।
ਆਤਮਾ ਕੈਮਰਾ ਪਿੱਛੇ ਕਰੋ। ਡੇਲੀ ਪੋਸਟ ਭਾਈ ਥੱਲੇ ਕਰੋ ਮਾੜਾ ਜਿਹਾ।
ਭਾਈ, ਲੋਕ ਵਾਲੀ ਸਭਾ, ਲੋਕ ਸਭਾ ਵਾਲੀ ਲੀਡ ਜਿਹੜੀ ਉਹ ਬਰਕਰਾਰ ਰਹੇਗੀ?
ਮੇਰੀ ਲੋਕ ਸਭਾ ਵਾਲੀ ਲੀਡ ਜਿਹੜੀ ਆ, ਉਹ ਲੋਕ ਸਭਾ ਦੀ ਇਲੈਕਸ਼ਨ ਅਲੱਗ ਹੁੰਦੀ ਹੈ, ਇਹ ਵਿਧਾਨ ਸਭਾ ਦੀ ਇਲੈਕਸ਼ਨ ਅਲੱਗ ਹੁੰਦੀ ਆ, ਮੁੱਦਿਆਂ ਦੀ ਅਲੱਗ ਗੱਲ ਹੁੰਦੀ ਆ। BJP ਉਦੋਂ ਵੀ ਸਟਰੋਂਗ ਹੋ ਕੇ ਇਹ ਇਲੈਕਸ਼ਨ ਆ ਜਿਹੜੀ ਲੜੇਗੀ।
ਜੀ।
ਠੀਕ।
ਮੇਰੇ ਪਰਿਵਾਰ ਤੋਂ ਮੈਂ ਉਹਨਾਂ ਦਾ ਧੰਨਵਾਦੀ ਹਾਂ, ਕਿਉਂਕਿ 18,000 ਤੇ ਲੀਡ ਮਿਲੀ ਸੀ BJP ਤੇ BJP ਦੇ ਵਰਕਰ ਨੂੰ ਜਾਖੜ ਸਾਹਿਬ ਉਹਨਾਂ ਨੇ ਹਾਈ ਕਮਾਂਡ ਨੇ ਟਿਕਟ ਦਿੱਤੀ ਆ।
ਆ ਰਿਹਾ। ਲੋਗੋ ਥੱਲੇ ਕਰ ਯਾਰ, ਕਿਹਦਾ ਵਾ ਇਹ?
ਤੇ ਮੈਂ ਤਾਂ ਇੰਨਾ ਹੀ ਕਹੂੰਗਾ ਵੀ ਇੱਕ ਵਰਕਰ ਜਿਹੜਾ 30 35 ਸਾਲ ਤੋਂ ਕੰਮ ਕਰ ਰਿਹਾ, ਉਹਨੂੰ ਜਿਤਾ ਕੇ, ਦੂਜੇ ਕੈਂਡੀਡੇਟਾਂ ਦੇ ਬਾਰੇ ਮੈਂ ਗੱਲ ਨਹੀਂ ਕਰਨੀ, ਸਾਰਿਆਂ ਦੀ ਸਰਕਾਰਾਂ ਵੀ ਦੇਖੀਆਂ, ਸਾਰੇ ਬਣੇ ਹੋਏ ਵੀ ਦੇਖੇ ਆ, ਪਰ ਇੱਕ ਵਾਰ ਉਹੀ ਮਨ ਦੀ ਸਾਡੀ ਭਾਵਨਾ ਹੈ ਵੀ BJP ਤੇ BJP ਦੇ ਕੈਂਡੀਡੇਟ ਨੂੰ ਜਿਤਾ ਕੇ ਦੇਖੋ, ਫਿਰ ਨਜ਼ਾਰੇ ਦੇਖੋ, ਫਿਰ ਡਿਵੈਲਪਮੈਂਟ ਦੇਖੋ, ਤਰੱਕੀ ਦੇਖੋ ਤੇ ਫਿਰ ਪੰਜਾਬ ਬੁਲੰਦੀਆਂ ਤੇ ਜਾਂਦਾ ਹੀ ਦੇਖਿਓ।
ਆਤਮਾ ਕੈਮਰਾ ਪਿੱਛੇ ਕਰੋ। ਡੇਲੀ ਪੋਸਟ ਭਾਈ ਥੱਲੇ ਕਰੋ ਮਾੜਾ ਜਿਹਾ।
ਭਾਈ, ਲੋਕ ਵਾਲੀ ਸਭਾ, ਲੋਕ ਸਭਾ ਵਾਲੀ ਲੀਡ ਜਿਹੜੀ ਉਹ ਬਰਕਰਾਰ ਰਹੇਗੀ?
ਮੇਰੀ ਲੋਕ ਸਭਾ ਵਾਲੀ ਲੀਡ ਜਿਹੜੀ ਆ, ਉਹ ਲੋਕ ਸਭਾ ਦੀ ਇਲੈਕਸ਼ਨ ਅਲੱਗ ਹੁੰਦੀ ਹੈ, ਇਹ ਵਿਧਾਨ ਸਭਾ ਦੀ ਇਲੈਕਸ਼ਨ ਅਲੱਗ ਹੁੰਦੀ ਆ, ਮੁੱਦਿਆਂ ਦੀ ਅਲੱਗ ਗੱਲ ਹੁੰਦੀ ਆ। BJP ਉਦੋਂ ਵੀ ਸਟਰੋਂਗ ਹੋ ਕੇ ਇਹ ਇਲੈਕਸ਼ਨ ਆ ਜਿਹੜੀ ਲੜੇਗੀ।
ਜੀ।
ਠੀਕ।
ਮੇਰੇ ਪਰਿਵਾਰ ਤੋਂ ਮੈਂ ਉਹਨਾਂ ਦਾ ਧੰਨਵਾਦੀ ਹਾਂ, ਕਿਉਂਕਿ 18,000 ਤੇ ਲੀਡ ਮਿਲੀ ਸੀ BJP ਤੇ BJP ਦੇ ਵਰਕਰ ਨੂੰ ਜਾਖੜ ਸਾਹਿਬ ਉਹਨਾਂ ਨੇ ਹਾਈ ਕਮਾਂਡ ਨੇ ਟਿਕਟ ਦਿੱਤੀ ਆ।
ਆ ਰਿਹਾ। ਲੋਗੋ ਥੱਲੇ ਕਰ ਯਾਰ, ਕਿਹਦਾ ਵਾ ਇਹ?
ਤੇ ਮੈਂ ਤਾਂ ਇੰਨਾ ਹੀ ਕਹੂੰਗਾ ਵੀ ਇੱਕ ਵਰਕਰ ਜਿਹੜਾ 30 35 ਸਾਲ ਤੋਂ ਕੰਮ ਕਰ ਰਿਹਾ, ਉਹਨੂੰ ਜਿਤਾ ਕੇ, ਦੂਜੇ ਕੈਂਡੀਡੇਟਾਂ ਦੇ ਬਾਰੇ ਮੈਂ ਗੱਲ ਨਹੀਂ ਕਰਨੀ, ਸਾਰਿਆਂ ਦੀ ਸਰਕਾਰਾਂ ਵੀ ਦੇਖੀਆਂ, ਸਾਰੇ ਬਣੇ ਹੋਏ ਵੀ ਦੇਖੇ ਆ, ਪਰ ਇੱਕ ਵਾਰ ਉਹੀ ਮਨ ਦੀ ਸਾਡੀ ਭਾਵਨਾ ਹੈ ਵੀ BJP ਤੇ BJP ਦੇ ਕੈਂਡੀਡੇਟ ਨੂੰ ਜਿਤਾਕੇ ਦੇਖੋ, ਫਿਰ ਨਜ਼ਾਰੇ ਦੇਖੋ, ਫਿਰ ਡਿਵੈਲਪਮੈਂਟ ਦੇਖੋ, ਤਰੱਕੀ ਦੇਖੋ ਤੇ ਫਿਰ ਪੰਜਾਬ ਬੁਲੰਦੀਆਂ ਤੇ ਜਾਂਦਾ ਇਹ ਦੇਖਿਓ।
ਆਤਮਾ ਕੈਮਰਾ ਪਿੱਛੇ ਕਰੋ। ਡੇਲੀ ਪੋਸਟ ਭਾਈ
ਭਾਈ, ਲੋਕ ਵਾਲੀ ਸਭਾ, ਲੋਕ ਸਭਾ ਵਾਲੀ ਲੀਡ ਜਿਹੜੀ ਉਹ ਬਰਕਰਾਰ ਰਹੇਗੀ?
ਮੇਰੀ ਲੋਕ ਸਭਾ ਵਾਲੀ ਲੀਡ ਜਿਹੜੀ ਆ, ਉਹ ਲੋਕ ਸਭਾ ਦੀ ਇਲੈਕਸ਼ਨ ਅਲੱਗ ਹੁੰਦੀ ਆ, ਇਹ ਵਿਧਾਨ ਸਭਾ ਦੀ ਇਲੈਕਸ਼ਨ ਅਲੱਗ ਹੁੰਦੀ ਆ, ਮੁੱਦਿਆਂ ਦੀ ਅਲੱਗ ਗੱਲ ਹੁੰਦੀ ਆ। BJP ਉਦੋਂ ਵੀ ਸਟਰੋਂਗ ਹੋ ਕੇ ਇਹ ਇਲੈਕਸ਼ਨ ਆ ਜਿਹੜੀ ਲੜੇਗੀ।
ਠੀਕ।
ਮੇਰੇ ਪਰਿਵਾਰ ਤੋਂ ਮੈਂ ਬਹੁਤ ਉਹਨਾਂ ਧੰਨਵਾਦੀ ਹਾਂ, ਕਿਉਂਕਿ 18,000 ਤੇ ਲੀਡ ਮਿਲੀ ਸੀ BJP ਤੇ BJP ਦੇ ਵਰਕਰ ਨੂੰ ਜਾਖੜ ਸਾਹਿਬ ਉਹਨਾਂ ਨੇ ਹਾਈ ਕਮਾਂਡ ਨੇ ਟਿਕਟ ਦਿੱਤੀ ਆ।
ਆ ਰਿਹਾ।
ਆਤਮਾ ਕੈਮਰਾ ਪਿੱਛੇ। ਇੰਨਾ ਹੀ ਕਹੂੰਗਾ ਵੀ ਇੱਕ ਵਰਕਰ ਜਿਹੜਾ 30 35 ਸਾਲ ਤੋਂ ਕੰਮ ਕਰ ਰਿਹਾ, ਉਹਨੂੰ ਜਿਤਾ ਕੇ, ਦੂਜੇ ਕੈਂਡੀਡੇਟਾਂ ਦੇ ਬਾਰੇ ਮੈਂ ਗੱਲ ਨਹੀਂ ਕਰਨੀ, ਸਾਰਿਆਂ ਦੀ ਸਰਕਾਰਾਂ ਵੀ ਦੇਖੀਆਂ, ਸਾਰੇ ਬਣੇ ਹੋਏ ਵੀ ਦੇਖੇ ਆ, ਪਰ ਇੱਕ ਵਾਰ ਉਹੀ ਮਨ ਦੀ ਸਾਡੀ ਭਾਵਨਾ ਹੈ ਵੀ BJP ਤੇ BJP ਦੇ ਕੈਂਡੀਡੇਟ ਨੂੰ ਜਿਤਾਕੇ ਦੇਖੋ, ਫਿਰ ਨਜ਼ਾਰੇ ਦੇਖੋ, ਫਿਰ ਡਿਵੈਲਪਮੈਂਟ ਦੇਖੋ, ਤਰੱਕੀ ਦੇਖੋ ਤੇ ਫਿਰ ਪੰਜਾਬ ਬੁਲੰਦੀਆਂ ਤੇ ਜਾਂਦਾ ਇਹ ਦੇਖਿਓ।
ਡੇਲੀ ਪੋਸਟ ਭਾਈ ਥੱਲੇ ਕਰੋ ਮਾੜਾ ਜਿਹਾ।
ਭਾਈ, ਲੋਕ ਵਾਲੀ ਸਭਾ, ਲੋਕ ਸਭਾ ਵਾਲੀ ਲੀਡ ਜਿਹੜੀ ਉਹ ਬਰਕਰਾਰ ਰਹੇਗੀ?
ਮੇਰੀ ਲੋਕ ਸਭਾ ਵਾਲੀ ਲੀਡ ਜਿਹੜੀ ਆ, ਉਹ ਲੋਕ ਸਭਾ ਦੀ ਇਲੈਕਸ਼ਨ ਅਲੱਗ ਹੁੰਦੀ ਆ, ਇਹ ਵਿਧਾਨ ਸਭਾ ਦੀ ਇਲੈਕਸ਼ਨ ਅਲੱਗ ਹੁੰਦੀ ਆ, ਮੁੱਦਿਆਂ ਦੀ ਅਲੱਗ ਗੱਲ ਹੁੰਦੀ ਆ। BJP ਉਦੋਂ ਵੀ ਸਟਰੋਂਗ ਹੋ ਕੇ ਇਹ ਇਲੈਕਸ਼ਨ ਆ ਜਿਹੜੀ ਲੜੇਗੀ।
ਠੀਕ।